ਦੋਸਤੋ, ਕਿਸੇ ਪਿੰਡ ਵਿੱਚ ਇੱਕ ਬੁੱਧੀਮਾਨ ਪੰਡਤ ਰਹਿੰਦਾ ਸੀ। ਇੱਕ ਦਿਨ ਉਹ ਆਪਣੇ ਬਚਪਨ ਦੇ ਦੋਸਤ ਨੂੰ ਮਿਲਣ ਲਈ ਦੂਜੇ ਪਿੰਡ ਜਾ ਰਿਹਾ ਸੀ, ਜੋ ਕਿ ਕਾਫੀ ਦੂਰ ਸੀ। ਪੰਡਤ ਦਾ ਦੋਸਤ ਬਚਪਨ ਤੋਂ ਹੀ ਗੁੰਗਾ ਤੇ ਇੱਕ ਪੈਰ ਤੋਂ ਜਿਹੜਾ ਅਪੰਗ ਸੀ। ਰਸਤੇ ਵਿੱਚ ਪੰਡਤ ਨੂੰ ਇੱਕ ਆਦਮੀ ਮਿਲਿਆ। ਪੰਡਤ ਨੇ ਸੋਚਿਆ ਵੀ ਦੋਵੇਂ ਇਕੱਠੇ ਤੁਰੇ ਜਾਵਾਂਗੇ, ਗੱਲਾਂ ਬਾਤਾਂ ਮਾਰਦੇ ਜਾਵਾਂਗੇ ਤੇ ਜਿਹੜਾ ਸਫ਼ਰ ਆ ਉਹ ਛੇਤੀ ਕੱਟ ਜਾਊਗਾ। ਰਸਤੇ 'ਚੋਂ ਪੰਡਤ ਨੇ ਉਸ ਵਿਅਕਤੀ ਤੋਂ ਉਹਦਾ ਜਿਹੜਾ ਵੀ ਨਾਂ ਪਤਾ ਪੁੱਛਿਆ ਤੇ ਉਹਨੇ ਆਪਣਾ ਨਾਂ ਜਿਹੜਾ ਦੱਸਿਆ ਮਹਾਕਾਲ। ਪੰਡਤ ਨੂੰ ਨਾਂ ਜਿਹੜਾ ਨਾ ਥੋੜਾ ਅਜੀਬ ਜਿਹਾ ਲੱਗਿਆ, ਪਰ ਉਹਨੇ ਇਹਦੇ ਬਾਰੇ ਕੁਝ ਵੀ ਨਾ ਪੁੱਛਿਆ। ਤੇ ਐਸੇ ਦੌਰਾਨ ਰਸਤੇ 'ਚੋਂ ਇੱਕ ਪਿੰਡ ਆਇਆ ਤੇ ਜਿਹੜਾ ਮਹਾਕਾਲ ਸੀ ਨਾ, ਉਹਨੇ ਪੰਡਤ ਨੂੰ ਕਿਹਾ ਵੀ ਤੁਸੀਂ ਅੱਗੇ ਜਾਓ, ਮੈਂ ਇਸ ਪਿੰਡ ਵਿੱਚ ਇੱਕ ਸੁਨੇਹਾ ਦੇਣਾ ਵਾ ਤੇ ਮੈਂ ਤੁਹਾਨੂੰ ਅੱਗੇ ਹੋ ਕੇ ਫੇਰ ਮਿਲਦਾ ਵਾਂ। ਜਦੋਂ ਪੰਡਤ ਜਿਹੜਾ ਸੀ ਅੱਗੇ ਜਾ ਰਿਹਾ ਸੀ ਤੇ ਪਤਾ ਲੱਗਾ ਵੀ ਪਿੰਡ 'ਚ ਕਿਸੇ ਵਿਅਕਤੀ ਨੂੰ ਮੱਝ ਨੇ ਮਾਰ ਦਿੱਤਾ ਵਾ। ਖਬਰ ਮਿਲਣ ਤੋਂ ਥੋੜੇ ਸਮੇਂ ਬਾਅਦ ਹੀ ਜਿਹੜਾ ਮਹਾਕਾਲ ਸੀ ਉਹ ਵਾਪਸ ਆ ਗਿਆ। ਚਲਦੇ ਚਲਦੇ ਦੋਵੇਂ ਇੱਕ ਹੋਰ ਪਿੰਡ 'ਚ ਪਹੁੰਚੇ ਤੇ ਉੱਥੇ ਉਹਨਾਂ ਨੂੰ ਨਾ ਮੰਦਰ ਦਿਸਿਆ, ਜਿੱਥੇ ਜਿਹੜੀ ਰੁਕਣ ਦੀ ਜਿਹੜੀ ਵਿਵਸਥਾ ਹੈਗੀ ਸੀ। ਜਿਸ ਤੇ ਪੰਡਤ ਨੇ ਮਹਾਕਾਲ ਨੂੰ ਕਿਹਾ ਵੀ ਉਹਨਾਂ ਨੇ ਜੀ ਬਹੁਤ ਦੂਰ ਜਾਣਾ ਵਾ ਤੇ ਰਾਤ ਵੀ ਹੋਣ ਵਾਲੀ ਹੈ, ਇਸ ਲਈ ਕਿਉਂ ਨਾ ਅੱਜ ਰਾਤ ਆਪਾਂ ਇੱਥੇ ਹੀ ਰੁਕ ਜਾਈਏ ਤੇ ਆਰਾਮ ਕਰਕੇ ਸਵੇਰੇ ਜਲਦੀ ਇੱਥੋਂ ਆਪਾਂ ਚੱਲ ਪਾਂਗੇ। ਪੰਡਤ ਦੀ ਗੱਲ ਸੁਣ ਕੇ ਮਹਾਕਾਲ ਜਿਹੜਾ ਸੀ ਉਹਨੇ ਵੀ ਹਾਂ ਵਿੱਚ ਸਿਰ ਹਿਲਾਉਂਦਿਆਂ ਕਿਹਾ ਵੀ ਉਸਨੇ ਪਿੰਡ ਚੋਂ ਕਿਸੇ ਨੂੰ ਕੁਝ ਸਮਾਨ ਦੇਣਾ ਵਾ, ਇਸ ਲਈ ਤੁਸੀਂ ਏਦਾਂ ਕਰੋ ਵੀ ਖਾਣਾ ਖਾ ਕੇ ਆਰਾਮ ਕਰੋ ਤੇ ਮੈਂ ਬਾਅਦ ਚ ਆ ਕੇ ਖਾਣਾ ਖਾ ਲਵਾਂਗਾ। ਮਹਾਕਾਲ ਦੇ ਜਾਣ ਤੋਂ ਥੋੜੇ ਸਮੇਂ ਬਾਅਦ ਹੀ ਪਿੰਡ 'ਚ ਧੂੰਆਂ ਹੀ ਧੂੰਆਂ ਜਿਹੜਾ ਸੀ ਉਹ ਫੈਲ ਗਿਆ ਤੇ ਬਹੁਤੀ ਭਿਆਨਕ ਜਿਹੜੀ ਅੱਗ ਲੱਗ ਗਈ। ਅਚਾਨਕ ਵਾਪਰੀ ਇਸ ਘਟਨਾ ਤੋਂ ਬਾਅਦ ਪੰਡਤ ਨੇ ਸੋਚਿਆ ਬਈ ਇਹ ਮਹਾਕਾਲ ਜਿੱਥੇ ਵੀ ਜਾਂਦਾ ਵਾ ਉੱਥੇ ਜਿਹੜਾ ਵਾ ਕੋਈ ਨਾ ਕੋਈ ਮਾੜੀ ਘਟਨਾ ਜ਼ਰੂਰ ਵਾਪਰਦੀ ਹੈ, ਵੀ ਕੁਝ ਨਾ ਕੁਝ ਤੇ ਗੜਬੜ ਹੈਗੀ ਹੈ। ਪੰਡਤ ਨੇ ਰਾਤ ਨੂੰ ਵਾਪਸ ਆਏ ਮਹਾਕਾਲ ਜਿਹੜਾ ਸੀ ਉਹਨੂੰ ਇਸ ਸੰਬੰਧੀ ਉਹਦੇ ਨਾਲ ਕੋਈ ਵੀ ਜ਼ਿਕਰ ਨਾ ਕੀਤਾ। ਪਰ ਜਦੋਂ ਸਵੇਰੇ ਦੋਵਾਂ ਨੇ ਸਫ਼ਰ ਸ਼ੁਰੂ ਕੀਤਾ ਤੇ ਥੋੜੀ ਦੂਰੀ ਤੈਅ ਕਰਨ ਤੋਂ ਬਾਅਦ ਹੀ ਇੱਕ ਹੋਰ ਜਿਹੜਾ ਪਿੰਡ ਆਇਆ, ਜਿੱਥੇ ਫਿਰ ਮਹਾਕਾਲ ਜਿਹੜਾ ਸੀ ਉਹਨੇ ਪੰਡਤ ਨੂੰ ਕਿਹਾ ਵੀ ਪੰਡਤ ਜੀ ਤੁਸੀਂ ਏਦਾਂ ਕਰੋ ਵੀ ਤੁਸੀਂ ਥੋੜਾ ਅੱਗੇ ਚੱਲੋ ਤੇ ਮੈਨੂੰ ਪਿੰਡ 'ਚ ਥੋੜਾ ਕੰਮ ਆ, ਮੈਂ ਤੁਹਾਨੂੰ ਅੱਗਿਓਂ ਫਿਰ ਮਿਲਦਾ ਵਾਂ। ਇਸ ਵਾਰ ਪੰਡਤ ਜਿਹੜਾ ਸੀ ਅੱਗੇ ਨਹੀਂ ਗਿਆ ਤੇ ਉੱਥੇ ਹੀ ਖੜ ਕੇ ਮਹਾਕਾਲ ਵੱਲ ਵੇਖਣ ਲੱਗਾ। ਇਸ ਦੌਰਾਨ ਹੀ ਪਿੰਡ ਵਿੱਚੋਂ ਆਵਾਜ਼ਾਂ ਸੁਣਾਈ ਦੇਣ ਲੱਗੀਆਂ ਕਿ ਕਿਸੇ ਵਿਅਕਤੀ ਦੀ ਸੱਪ ਦੇ ਡੰਗ ਕਾਰਨ ਜਿਹੜੀ ਮੌਤ ਹੋ ਗਈ ਹੈ। ਉਸ ਸਮੇਂ ਮਹਾਕਾਲ ਜਿਹੜਾ ਸੀ ਉਹ ਫਿਰ ਜਿਹੜਾ ਪੰਡਤ ਕੋਲ ਪਹੁੰਚ ਗਿਆ, ਪਰ ਇਸ ਵਾਰ ਪੰਡਤ ਤੋਂ ਰਿਹਾ ਨਾ ਗਿਆ। ਉਸਨੇ ਮਹਾਕਾਲ ਤੋਂ ਪੁੱਛ ਹੀ ਲਿਆ ਵੀ ਭਰਾ, ਤੂੰ ਜਿਸ ਵੀ ਪਿੰਡ 'ਚ ਜਾਣਾ ਉੱਥੇ ਕੋਈ ਨਾ ਕੋਈ ਜਿਹੜਾ ਵਾ ਨੁਕਸਾਨ ਜ਼ਰੂਰ ਹੁੰਦਾ। ਇਸ ਤੇ ਜਿਹੜਾ ਮਹਾਕਾਲ ਸੀ ਉਹਨੇ ਕਿਹਾ, ਪੰਡਤ ਜੀ ਤੁਸੀਂ ਤਾਂ ਮੈਨੂੰ ਬਹੁਤ ਜਿਹੜੇ ਵੱਡੇ ਗਿਆਨੀ ਲੱਗਦੇ ਸੀ, ਇਸ ਲਈ ਮੈਂ ਤੁਹਾਡੇ ਨਾਲ ਆ ਰਲਿਆ, ਪਰ ਅਜੇ ਤੱਕ ਤੁਹਾਨੂੰ ਸਮਝ ਨਹੀਂ ਆਇਆ ਵੀ ਮੈਂ ਕੌਣ ਆ।
ਇਸ ਤੇ ਪੰਡਤ ਨੇ ਕਿਹਾ, ਮੈਂ ਸਮਝ ਗਿਆ, ਪਰ ਕੁਝ ਸ਼ੰਕਾ, ਜੇਕਰ ਤੁਸੀਂ ਹੀ ਆਪਣੀ ਪਹਿਚਾਣ ਬਾਰੇ ਦੱਸ ਦਿਓ ਤਾਂ ਮੇਰੀ ਜਿਹੜੀ ਸ਼ੰਕਾਵਾਂ ਵਾ ਉਹ ਦੂਰ ਹੋ ਜਾਣਗੀਆਂ। ਮਹਾਕਾਲ ਨੇ ਦੱਸਿਆ ਕਿ ਉਹ ਜਮਦੂਤ ਆ ਤੇ ਜਮਰਾਜ ਦੀ ਆਗਿਆ ਨਾਲ ਉਹਨਾਂ ਲੋਕਾਂ ਦੇ ਪ੍ਰਾਣ ਲੈਂਦਾ ਜਿਨ੍ਹਾਂ ਦੀ ਉਮਰ ਜਿਨ੍ਹਾਂ ਨੇ ਆਪਣੀ ਪੂਰੀ ਕਰ ਲਈ ਹੁੰਦੀ ਆ। ਮਹਾਕਾਲ ਦੀ ਗੱਲ ਸੁਣ ਕੇ ਪਹਿਲਾਂ ਤਾਂ ਜਿਹੜਾ ਪੰਡਤ ਉਹ ਘਾਬਰ ਹੀ ਗਿਆ, ਪਰ ਹਿੰਮਤ ਕਰਕੇ ਉਹਨੇ ਪੁੱਛਿਆ ਵੀ ਜੇਕਰ ਤੁਸੀਂ ਸੱਚ ਵਿੱਚ ਹੀ ਜਮਦੂਤ ਹੋ ਤੇ ਦੱਸੋ ਅਗਲੀ ਮੌਤ ਜਿਹੜੀ ਕਿਹਦੀ ਹੋਊਗੀ? ਜਮਦੂਤ ਨੇ ਜਵਾਬ ਦਿੱਤਾ ਕਿ ਅਗਲੀ ਮੌਤ ਤੁਹਾਡੇ ਉਸੇ ਦੋਸਤ ਦੀ ਹੋਊਗੀ ਜਿਹਨੂੰ ਤੁਸੀਂ ਮਿਲਣ ਜਾ ਰਹੇ ਹੋ, ਤੇ ਇਸ ਦਾ ਕਾਰਨ ਵੀ ਤੁਸੀਂ ਬਣੋਗੇ। ਇਹ ਗੱਲ ਸੁਣ ਕੇ ਪੰਡਤ ਜਿਹੜਾ ਉਹ ਬੜਾ ਸਹਿਮ ਗਿਆ ਤੇ ਸੋਚਣ ਲੱਗਿਆ ਕਿ ਮੇਰੇ ਕਰਕੇ ਮੇਰੇ ਪਿਆਰੇ ਦੋਸਤ ਦੀ ਮੌਤ ਹੋ ਜਾਵੇਗੀ, ਇਸ ਲਈ ਚੰਗਾ ਤੇ ਇਹੀ ਹੋਊਗਾ ਨਾ ਕਿ ਮੈਂ ਉਹਨੂੰ ਮਿਲਣ ਹੀ ਨਾ ਜਾਵਾਂ। ਮਹਾਕਾਲ ਨੇ ਕਿਹਾ, ਪੰਡਤ ਜੀ, ਤੁਸੀਂ ਜੋ ਸੋਚ ਰਹੇ ਹੋ ਨਾ ਮੈਨੂੰ ਸਭ ਪਤਾ ਵਾ, ਪਰ ਤੁਹਾਡੇ ਜਾਣ ਜਾਂ ਨਾ ਜਾਣ ਨਾਲ ਜਿਹੜੀ ਨੀਤੀ ਉਹ ਨਹੀਂ ਬਦਲੂਗੀ। ਤੁਹਾਡੇ ਦੋਸਤ ਦੀ ਮੌਤ ਤੈਅ ਵਾ ਤੇ ਆਪਣੇ ਦੋਸਤ ਦੀ ਮੌਤ ਦਾ ਕਾਰਨ ਨਾ ਬਣੇ। ਇਸ ਲਈ ਪੰਡਤ ਪਿੱਛੇ ਮੁੜਿਆ। ਉਹਨੇ ਸੋਚਿਆ ਜੇ ਮੈਂ ਜਾਵਾਂਗਾ ਹੀ ਨਹੀਂ ਤੇ ਫਿਰ ਮੈਂ ਆਪਣੇ ਦੋਸਤ ਦੀ ਮੌਤ ਦਾ ਕਾਰਨ ਕਿੱਦਾਂ ਬਣੂੰਗਾ, ਤੇ ਆਪਣੇ ਪਿੰਡ ਵੱਲ ਜਾਣ ਲੱਗਾ ਤਾਂ ਉਸ ਦਾ ਦੋਸਤ ਤੇਜ਼ੀ ਨਾਲ ਉਸ ਵੱਲ ਆਉਂਦਾ ਦਿਖਾਈ ਦਿੱਤਾ, ਜੋ ਕਿ ਪੰਡਤ ਨੂੰ ਦੇਖ ਕੇ ਬਹੁਤ ਖੁਸ਼ ਦਿਖਾਈ ਦੇ ਰਿਹਾ ਸੀ। ਅਜਿਹਾ ਲੱਗ ਰਿਹਾ ਸੀ ਕਿ ਉਹ ਕਾਫੀ ਸਮੇਂ ਤੋਂ ਪੰਡਤ ਵੱਲ ਹੀ ਆ ਰਿਹਾ ਸੀ, ਪਰ ਗੁੰਗਾ ਤੇ ਅਪੰਗ ਹੋਣ ਕਾਰਨ ਪਹੁੰਚ ਹੀ ਨਹੀਂ ਸੀ ਸਕਿਆ ਤੇ ਨਾ ਹੀ ਉਹ ਆਵਾਜ਼ ਦੇ ਸਕਿਆ ਸੀ। ਪਰ ਜਿਵੇਂ ਹੀ ਉਹ ਪੰਡਤ ਕੋਲ ਪਹੁੰਚਿਆ, ਉਹਦੀ ਮੌਤ ਹੋ ਗਈ। ਪੰਡਤ ਮਹਾਕਾਲ ਵੱਲ ਦੇਖਣ ਲੱਗਾ। ਇਸ ਤੇ ਮਹਾਕਾਲ ਨੇ ਕਿਹਾ, ਤੁਹਾਡਾ ਦੋਸਤ ਪਿਛਲੇ ਪਿੰਡ ਤੋਂ ਤੁਹਾਡੇ ਪਿੱਛੇ ਆ ਰਿਹਾ, ਪਰ ਅਪੰਗ ਤੇ ਗੁੰਗਾ ਹੋਣ ਕਾਰਨ ਤੁਹਾਡੇ ਤੱਕ ਨਹੀਂ ਪਹੁੰਚ ਸਕਿਆ। ਉਸਨੇ ਆਪਣੀ ਸਾਰੀ ਤਾਕਤ ਲਾ ਤੁਹਾਡੇ ਤੱਕ ਪਹੁੰਚਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਬੁੱਢਾ ਹੋਣ ਕਾਰਨ, ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ। ਇਹ ਤੁਹਾਡੇ ਕਰਕੇ ਹੋਇਆ, ਕਿਉਂਕਿ ਤੁਹਾਨੂੰ ਮਿਲਣ ਲਈ ਉਸਨੇ ਆਪਣੀ ਹੱਦ ਤੋਂ ਜਿਹੜੀ ਵੱਧ ਉਹਨੇ ਕੋਸ਼ਿਸ਼ ਕੀਤੀ। ਪੰਡਤ ਗਿਆਨੀ ਸੀ, ਇਸ ਲਈ ਉਹਨੂੰ ਪਤਾ ਲੱਗ ਗਿਆ ਕਿ ਇਹ ਸੱਚਮੁੱਚ ਜਮਦੂਤ ਹੈ। ਇਸ ਦੌਰਾਨ ਹੀ ਪੰਡਤ ਦੇ ਮਨ ਚੋਂ ਆਪਣੀ ਮੌਤ ਬਾਰੇ ਜਾਣਨ ਦੀ ਇੱਛਾ ਹੋਈ। ਉਸਨੇ ਮਹਾਕਾਲ ਨੂੰ ਕਿਹਾ ਕਿ ਤੁਸੀਂ ਦੱਸ ਸਕਦੇ ਹੋ ਮੇਰੀ ਮੌਤ ਕਦੋਂ ਤੇ ਕਿਵੇਂ ਹੋਵੇਗੀ? ਮਹਾਕਾਲ ਨੇ ਕਿਹਾ, ਕਿਸੇ ਆਦਮੀ ਲਈ ਇਹ ਜਾਣਨਾ ਸਹੀ ਨਹੀਂ, ਕਿਉਂਕਿ ਹਰ ਕੋਈ ਆਪਣੀ ਮੌਤ ਬਾਰੇ ਜਾਣ ਕੇ ਦੁਖੀ ਹੁੰਦਾ, ਪਰ ਤੁਸੀਂ ਗਿਆਨੀ ਵਿਅਕਤੀ ਹੋ ਤੇ ਆਪਣੇ ਦੋਸਤ ਦੀ ਮੌਤ ਜਿਹੜੀ ਉਹਨੂੰ ਵੀ ਤੁਸੀਂ ਆਸਾਨੀ ਨਾਲ ਸਹਿਨ ਕਰ ਲਿਆ। ਇਸ ਲਈ ਮੈਂ ਤੁਹਾਨੂੰ ਦੱਸ ਰਿਹਾ ਕਿ ਤੁਹਾਡੀ ਮੌਤ ਅੱਜ ਤੋਂ 6 ਮਹੀਨੇ ਬਾਅਦ ਅੱਜ ਦੇ ਹੀ ਦਿਨ ਕਿਸੇ ਦੂਜੇ ਰਾਜ ਚੋਂ ਫਾਂਸੀ ਲੱਗਣ ਕਰਕੇ ਹੋਵੇਗੀ। ਤੇ ਹੈਰਾਨੀ ਦੀ ਗੱਲ ਇਹ ਵਾ ਕਿ ਤੁਸੀਂ ਖੁਦ ਖੁਸ਼ੀ ਨਾਲ ਫਾਂਸੀ ਨੂੰ ਸਵੀਕਾਰ ਵੀ ਕਰ ਲੋਗੇ। ਇੰਨਾ ਕਹਿ ਕੇ ਜਮਦੂਤ ਉੱਥੋਂ ਚਲਾ ਗਿਆ।
ਮੌਤ ਤੋਂ ਬਚਣ ਲਈ ਪੰਡਤ ਦਿਮਾਗ ਲਾਉਣ ਲੱਗਾ। ਪੰਡਤ ਕਾਫੀ ਗਿਆਨੀ ਸੀ, ਇਸ ਲਈ ਉਸ ਦੀ ਪ੍ਰਸਿੱਧੀ ਉਸ ਰਾਜ ਦੇ ਰਾਜਾ ਤੱਕ ਸੀ। ਪੰਡਤ ਨੇ ਸੋਚਿਆ ਕਿ ਰਾਜਾ ਕੋਲ ਤਾਂ ਕੋਈ ਨਿਆਂ ਮੰਤਰੀ ਹੈ, ਉਹ ਉਸ ਦੀ ਮੌਤ ਨਾਲ ਸੰਬੰਧਿਤ ਸਮੱਸਿਆ ਦਾ ਕੋਈ ਨਾ ਕੋਈ ਹੱਲ ਕੱਢ ਹੀ ਲਵੇਗਾ। ਇਹ ਸੋਚਦੇ ਹੋਏ ਪੰਡਤ ਰਾਜਾ ਦੇ ਦਰਬਾਰ 'ਚੋਂ ਪਹੁੰਚਿਆ ਤੇ ਰਾਜੇ ਨੂੰ ਸਾਰੀ ਗੱਲ ਸੁਣਾਈ। ਰਾਜੇ ਨੇ ਇਹ ਗੱਲ ਆਪਣੇ ਮੰਤਰੀਆਂ ਨੂੰ ਦੱਸੀ ਤੇ ਉਹਨਾਂ ਤੋਂ ਸਲਾਹ ਮੰਗੀ ਬਈ ਕੀਤਾ ਤੇ ਕੀ ਕੀਤਾ ਜਾਵੇ। ਆਖਰ ਇਹ ਵੀ ਸਾਹਮਣੇ ਆਇਆ ਕਿ ਜੇਕਰ ਪੰਡਤ ਦੀ ਗੱਲ ਸਹੀ ਆ ਤਾਂ ਉਸ ਦੀ ਮੌਤ 6 ਮਹੀਨੇ ਬਾਅਦ ਹੋਵੇਗੀ, ਪਰ ਮੌਤ ਉਦੋਂ ਹੋਵੇਗੀ ਜਦੋਂ ਉਹ ਦੂਜੇ ਰਾਜ ਚੋਂ ਜਾਵੇਗਾ। ਪਰ ਜੇਕਰ ਉਹ ਜਾਵੇਗਾ ਹੀ ਨਹੀਂ ਤਾਂ ਮੌਤ ਵੀ ਨਹੀਂ ਹੋਵੇਗੀ। ਮੰਤਰੀਆਂ ਦੀ ਸਲਾਹ ਜਿਹੜੀ ਸੀ ਉਹ ਰਾਜਾ ਨੂੰ ਸਹੀ ਲੱਗੀ ਵੀ ਜੇ ਇਹ ਦੂਜੇ ਰਾਜ 'ਚ ਨਾ ਜਾਊਗਾ ਤੇ ਇਹਦੀ ਮੌਤ ਕਿੱਦਾਂ ਹੋਊਗੀ। ਤੇ ਰਾਜਾ ਨੇ ਪੰਡਤ ਦੇ ਉੱਥੇ ਹੀ ਰਹਿਣ ਦੀ ਆਪਣੇ ਮਹਿਲ ਵਿੱਚ ਵਿਵਸਥਾ ਕਰਵਾ ਦਿੱਤੀ। ਹੌਲੀ-ਹੌਲੀ ਪੰਡਤ ਦੀ ਮੌਤ ਦਾ ਸਮਾਂ ਨੇੜੇ ਆਉਂਦਾ ਗਿਆ ਤੇ ਉਸ ਦਿਨ ਪੰਡਤ ਜਲਦੀ ਸੌਂ ਗਿਆ ਤਾਂ ਕਿ ਉਹ ਰਾਤ ਬੀਤ ਜਾਵੇ ਤੇ ਅਗਲਾ ਦਿਨ ਆ ਜਾਵੇ ਤੇ ਮੌਤ ਜਿਹੜੀ ਉਹ ਟਲ ਸਕੇ। ਪਰ ਪੰਡਤ ਨੂੰ ਨੀਂਦ ਚੋਂ ਚੱਲਣ ਦੀ ਬਿਮਾਰੀ ਸੀ। ਇਸ ਬਿਮਾਰੀ ਬਾਰੇ ਉਹ ਖੁਦ ਵੀ ਨਹੀਂ ਸੀ ਜਾਣਦਾ। ਉਸੇ ਰਾਤ ਪੰਡਤ ਨੂੰ ਨੀਂਦ ਚੋਂ ਚੱਲਣ ਦਾ ਦੌਰਾ ਪਿਆ ਤੇ ਉਹ ਉੱਠ ਕੇ ਤੁਰ ਪਿਆ। ਪੰਡਤ ਰਾਜਾ ਦਾ ਖਾਸ ਸੀ ਤੇ ਰਾਜਾ ਦਾ ਹੁਕਮ ਵੀ ਸੀ ਕਿ ਕੋਈ ਉਸ ਨੂੰ ਕਿਤੇ ਜਾਣ ਤੋਂ ਨਾ ਰੋਕੇ। ਇਸ ਲਈ ਕਿਸੇ ਪਹਿਰੇਦਾਰ ਨੇ ਉਸ ਨੂੰ ਨਾ ਰੋਕਿਆ। ਤੁਰਦਾ ਤੁਰਦਾ ਪੰਡਤ ਰਾਜੇ ਦੇ ਅਸਤਬਲ ਚੋਂ ਚਲਾ ਗਿਆ ਤੇ ਉੱਥੋਂ ਸਭ ਤੋਂ ਤੇਜ਼ ਚੱਲਣ ਵਾਲੇ ਘੋੜੇ ਤੇ ਸਵਾਰ ਹੋ ਕੇ ਦੂਜੇ ਰਾਜ ਚੋਂ ਦਾਖਲ ਹੋ ਗਿਆ ਤੇ ਉਸ ਰਾਜ ਦੇ ਰਾਜ ਮਹਿਲ ਚੋਂ ਉੱਥੇ ਵੀ ਉਹ ਦਾਖਲ ਹੋ ਗਿਆ, ਪਰ ਕਿਸੇ ਪਹਿਰੇਦਾਰ ਨੇ ਉਸ ਨੂੰ ਨਾ ਰੋਕਿਆ। ਗੂੜ੍ਹੀ ਨੀਂਦ 'ਚ ਹੋਣ ਕਾਰਨ ਪੰਡਤ ਸਿੱਧਾ ਉਸ ਰਾਜ ਦੇ ਰਾਜੇ ਦੇ ਕਮਰੇ 'ਚ ਪਹੁੰਚ ਗਿਆ, ਜਿੱਥੇ ਰਾਜਾ ਤੇ ਰਾਣੀ ਸੌਂ ਰਹੇ ਸਨ। ਪੰਡਤ ਵੀ ਜਾ ਕੇ ਉਹਨਾਂ ਨਾਲ ਹੀ ਸੌਂ ਗਿਆ। ਸਵੇਰੇ ਹੋਈ ਤਾਂ ਰਾਜਾ ਨੇ ਪੰਡਤ ਨੂੰ ਰਾਣੀ ਨਾਲ ਸੁੱਤੇ ਦੇਖਿਆ, ਜਿਸ ਤੇ ਗੁੱਸੇ 'ਚੋਂ ਆਏ ਰਾਜਾ ਨੇ ਪੰਡਤ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦੇ ਦਿੱਤਾ। ਪੰਡਤ ਨੂੰ ਤਾਂ ਹੁਣ ਕੋਈ ਸਮਝ ਹੀ ਨਹੀਂ ਸੀ ਆ ਰਿਹਾ ਵੀ ਆਖਰ ਉਹ ਇੱਥੇ ਪਹੁੰਚਿਆ ਤੇ ਪਹੁੰਚਿਆ ਕਿਵੇਂ। ਰਾਜਾ ਨੇ ਪੰਡਤ ਨੂੰ ਦਰਬਾਰ 'ਚੋਂ ਹਾਜ਼ਰ ਕਰਨ ਦਾ ਜਿਹੜਾ ਸੀ ਹੁਕਮ ਦਿੱਤਾ ਤੇ ਉੱਥੇ ਪੰਡਤ ਨੂੰ ਦੇਖ ਗੁੱਸੇ 'ਚੋਂ ਉਸ ਨੂੰ ਫਾਂਸੀ ਦੇਣ ਦਾ ਹੁਕਮ ਦੇ ਦਿੱਤਾ। ਪੰਡਤ ਪਹਿਲਾਂ ਹੀ ਜਿਹੜਾ ਸੀ ਬਹੁਤ ਡਰ ਗਿਆ ਸੀ, ਪਰ ਹਿੰਮਤ ਕਰਕੇ ਰਾਜਾ ਨੂੰ ਕਿਹਾ ਕਿ ਉਹ ਨਹੀਂ ਜਾਣਦਾ ਉਹ ਇੱਥੇ ਕਿਵੇਂ ਪਹੁੰਚਿਆ ਤੇ ਕਿਸੇ ਨੇ ਉਸ ਨੂੰ ਰੋਕਿਆ ਕਿਉਂ ਨਹੀਂ, ਪਰ ਮੈਂ ਇੰਨਾ ਜਾਣਦਾ ਕਿ ਅੱਜ ਮੇਰੀ ਮੌਤ ਹੋਣੀ ਸੀ ਤੇ ਹੁਣ ਸੱਚਮੁੱਚ ਹੋਣ ਜਾ ਰਹੀ ਹੈ। ਰਾਜਾ ਨੂੰ ਇਹ ਗੱਲ ਥੋੜ੍ਹੀ ਅਜੀਬ ਜਿਹੀ ਲੱਗੀ ਤੇ ਪੰਡਤ ਨੂੰ ਪੁੱਛਿਆ ਵੀ ਤੈਨੂੰ ਕਿਵੇਂ ਪਤਾ? ਇਸ ਤੇ ਪੰਡਤ ਨੇ ਮਹਾਕਾਲ ਦੀ ਸਾਰੀ ਕਹਾਣੀ ਰਾਜਾ ਨੂੰ ਦੱਸ ਦਿੱਤੀ। ਰਾਜਾ ਨੂੰ ਪੰਡਤ ਦੀ ਗੱਲ ਥੋੜ੍ਹੀ ਸੱਚੀ ਲੱਗੀ, ਪਰ ਉਹਨੇ ਸੋਚਿਆ ਵੀ ਸ਼ਾਇਦ ਪੰਡਤ ਮੌਤ ਤੋਂ ਬਚਣ ਲਈ ਗੱਲਾਂ ਬਣਾ ਰਿਹਾ ਵਾ।
ਰਾਜਾ ਨੇ ਪੰਡਤ ਨੂੰ ਕਿਹਾ ਵੀ ਜੇਕਰ ਤੂੰ ਸੱਚ ਬੋਲ ਰਿਹਾ ਤਾਂ ਮੈਂ ਤੇਰੀ ਮੌਤ ਦਾ ਕਾਰਨ ਨਹੀਂ ਬਣਾਂਗਾ, ਪਰ ਜੇਕਰ ਤੇਰੀ ਗੱਲ ਝੂਠੀ ਨਿਕਲੀ ਤਾਂ ਤੇਰੀ ਮੌਤ ਤੈਅ ਵਾ। ਰਾਜਾ ਨੇ ਸਾਰੀ ਗੱਲ ਦੀ ਸੱਚਾਈ ਜਾਣਨ ਲਈ ਆਪਣੇ ਸਿਪਾਹੀ ਦੂਜੇ ਰਾਜਾ ਕੋਲ ਜਿਹੜਾ ਸੀ ਉਹ ਭੇਜੇ। ਜਦੋਂ ਸਿਪਾਹੀ ਵਾਪਸ ਆਇਆ ਤਾਂ ਉਸਨੇ ਸਾਰੀ ਗੱਲ ਦੱਸੀ ਕਿ ਕਿਵੇਂ ਰਾਜਾ ਨੇ ਪੰਡਤ ਦੀ ਰਹਾਇਸ਼ ਮਹਿਲ ਵਿੱਚ ਕਰ ਰੱਖੀ ਸੀ, ਪਰ ਪਤਾ ਹੀ ਨਹੀਂ ਕਿਵੇਂ ਪੰਡਤ ਇੱਥੇ ਪਹੁੰਚ ਗਿਆ। ਸਾਰੀ ਗੱਲ ਸੁਣ ਰਾਜਾ ਹੁਣ ਸੋਚ 'ਚ ਪੈ ਗਿਆ, ਕਿਉਂਕਿ ਉਸਨੇ ਪੰਡਤ ਨੂੰ ਫਾਂਸੀ ਦਾ ਹੁਕਮ ਜਿਹੜਾ ਸੀ ਉਹ ਸੁਣਾ ਦਿੱਤਾ ਸੀ, ਪਰ ਪੰਡਤ ਸਹੀ ਸੀ, ਇਸ ਕਰਕੇ ਉਹ ਹੁਣ ਉਸ ਨੂੰ ਫਾਂਸੀ ਵੀ ਨਹੀਂ ਦੇ ਸਕਦਾ। ਇਸ ਲਈ ਉਸਨੇ ਆਪਣੇ ਜਿਹੜੇ ਉਹਦੇ ਮੰਤਰੀ ਸੀ ਉਹਨਾਂ ਨਾਲ ਉਹਨੇ ਸਲਾਹ ਕੀਤੀ। ਮੰਤਰੀਆਂ ਨੇ ਉਹਨੂੰ ਜਿਹੜਾ ਸੀ ਇਹ ਮਸਲੇ ਦਾ ਹੱਲ ਕੱਢਿਆ ਕਿ ਪੰਡਤ ਨੂੰ ਸੂਤ ਦੇ ਧਾਗੇ ਨਾਲ ਫਾਂਸੀ ਦੇ ਦਿੱਤੀ ਜਾਵੇ, ਇਸ ਨਾਲ ਉਸ ਨੂੰ ਫਾਂਸੀ ਵੀ ਨਹੀਂ ਲੱਗੇਗੀ ਤੇ ਰਾਜੇ ਦਾ ਜਿਹੜਾ ਹੁਕਮ ਆ ਉਹ ਵਿਅਰਥ ਨਹੀਂ ਜਾਵੇਗਾ। ਪੰਡਤ ਨੂੰ ਇਹ ਜਾਣ ਕੇ ਖੁਸ਼ੀ ਹੋਈ ਕਿ ਉਸ ਦੀ ਮੌਤ ਟਲ ਜਾਵੇਗੀ, ਕਿਉਂਕਿ ਸੂਤ ਦੇ ਧਾਗੇ ਨਾਲ ਕੌਣ ਮਰਦਾ ਵਾ। ਜਦੋਂ ਪੰਡਤ ਨੂੰ ਫਾਂਸੀ ਦਿੱਤੀ ਜਾਣ ਲੱਗੀ ਤਾਂ ਪੰਡਤ ਖੁਸ਼ੀ-ਖੁਸ਼ੀ ਫਾਂਸੀ ਤੇ ਚੜ੍ਹਨ ਲਈ ਤਿਆਰ ਹੋ ਗਿਆ। ਇਸ ਦੌਰਾਨ ਭਾਵੇਂ ਧਾਗਾ ਟੁੱਟ ਗਿਆ, ਪਰ ਆਪਣਾ ਕੰਮ ਕਰ ਗਿਆ। ਧਾਗੇ ਨਾਲ ਪੰਡਤ ਦੀ ਜਿਹੜੀ ਗਲੇ ਦੀ ਨਾੜ ਸੀ ਉਹ ਕੱਟੀ ਗਈ, ਜਿਸ ਵਿੱਚੋਂ ਖੂਨ ਵਗਣ ਲੱਗਾ ਤੇ ਦੇਖਦੇ ਹੀ ਦੇਖਦੇ ਪੰਡਤ ਦਾ ਪਿੰਡਾ ਠੰਡਾ ਹੋ ਗਿਆ ਤੇ ਪੰਡਤ ਦੇ ਸਵਾਸ ਨਿਕਲ ਗਏ। ਉੱਥੇ ਖੜੇ ਕਿਸੇ ਵੀ ਵਿਅਕਤੀ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਸੂਤ ਦੇ ਧਾਗੇ ਨਾਲ ਵੀ ਕਿਸੇ ਦੀ ਮੌਤ ਹੋ ਸਕਦੀ, ਪਰ ਨੀਤੀ ਨੇ ਆਪਣਾ ਕੰਮ ਕਰ ਦਿੱਤਾ, ਕਿਉਂਕਿ ਜੋ ਜਦੋਂ ਹੋਣਾ ਹੁੰਦਾ ਉਹ ਹੋ ਕੇ ਹੀ ਰਹਿੰਦਾ, ਬੰਦਾ ਚਾਹੇ ਕਿੰਨੀਆਂ ਵੀ ਸਾਵਧਾਨੀਆਂ ਵਰਤ ਲੇ। ਇਸ ਲਈ ਕਹਿੰਦੇ ਆ ਨਾ ਕਿ ਜੋ ਕਿਸਮਤ 'ਚ ਲਿਖਿਆ ਹੁੰਦਾ ਉਹ ਕਦੇ ਨਹੀਂ ਮਿਟਦਾ। ਦੋਸਤੋ, ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਜਿਹੀ ਕਹਾਣੀ ਦੇ ਨਾਲ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਤਦ ਤੱਕ ਲਈ ਰੱਬ ਰਾਖਾ।